ਗਾਹਾਂ ਟੱਪਣਾ ਪਊ, ਫੇਰ ਬੱਕਰੀ ਹੂ।
ਕਿੰਨੇ ਤੋਂ? 50 ਤੋਂ।
ਹਾਂਜੀ, ਜੇ ਦੂਜੇ ਪਾਸੇ ਪਾਲੇ ਨੂੰ ਹੱਥ ਲੱਗਦਾ ਤਾਂ ਉਹ ਪਾਸੇ, ਤੇ ਨਹੀਂ ਬੈਕ ਮੋੜ ਮਿਸ ਮਾਰ ਕੇ।
ਇਹਦੇ ਦਿਲ ਦੀ ਮੈਂ ਦੱਸਦਾ, ਇਹ ਕਰਦਾ ਝਾਕ।
ਲੈ ਵੀ Lehra Bega Bakra Mandi 'ਚ ਖੜਿਆਂਗੇ। ਬੱਕਰੀ ਦੇਖੋ ਪਹਿਲਾਂ ਤਾਂ, ਬੱਕਰੇ ਵਰਗੀ ਬੱਕਰੀ ਆ ਬਾਈ ਜੀ। ਕਾਲੇ ਦੀ ਬੱਕਰੀ ਆ, ਕਾਲੇ ਤੋਂ ਪੁੱਛ ਦਿਆਂਗੇ। ਕਾਲੇ ਬਾਈ, ਕੀ ਹਾਲ ਚਾਲ ਨੇ?
ਠੀਕ ਆ ਬਾਈ ਜੀ, ਵਧੀਆ ਵਧੀਆ।
ਦੱਸ ਬਾਈ ਬੱਕਰੀ ਬਾਰੇ ਪਹਿਲਾਂ ਤਾਂ, ਦਿਖਾ ਦੇ ਬੱਕਰੀ।
ਬੱਕਰੀ ਤੁਹਾਡੇ ਸਾਹਮਣੇ ਖੜੀ ਆ ਵੀਰੇ, 41 ਇੰਚ ਹਾਈਟ ਆ ਇਹਦੀ।
ਹਾਂਜੀ, 41 ਇੰਚ, ਠੀਕ ਆ।
ਹਾਂਜੀ, ਤੇ 8 ਦੰਦ ਫਰੈਸ਼ ਆ।
ਠੀਕ ਆ, ਗੱਬਣ ਗੁੱਬਣ
ਨਾ ਖਾਲੀ ਆ ਵੀਰੇ ਜਮਾ, ਆਪਣਾ ਗੱਬਣ ਕਹਿ ਕੇ ਵੇਚ ਕੇ।
ਫੰਡਰਾ ਹੈ।
ਹਾਂ, ਫੰਡਰਾ ਸਾਮਰ ਦੀ ਆ, ਤਾਰਾਂ ਦੇਈ ਜਾਂਦੇ, ਸਮਰ ਜੂ ਅੱਜ ਸਵੇਰੇ।
ਬੱਚਾ ਤਾਂ ਨਹੀਂ ਮਗਰ ਕੋਈ? ਠੀਕ ਆ, ਬੱਚਾ ਤਾਂ ਨਹੀਂ ਕੋਈ ਮਗਰ?
ਨਹੀਂ, ਬੱਚਾ ਕੋਈ ਨਹੀਂ ਮਗਰ, ਕੱਲੀ ਵੇਚਣੀ ਹੈ।
ਕੱਲੀ ਵੇਚਣੀ ਆ। ਕਿੰਨੇ ਰੁਪਈਆਂ ਦੀ? ਕਿੰਨੇ ਰੁਪਈਆਂ ਦੀ?
ਇਹਦਾ 65,000 ਰੁਪਈਆ ਜੀ।
ਇਹ 65,000 ਰੁਪਏ ਦੀ ਬੱਕਰੀ ਹੈਗੀ। ਦੇਖ ਦਾਂਗੇ ਮੇਜਰ ਬਾਈ ਕੀ ਕਰਦਾਗਾ। ਕਿਉਂ ਮੇਜਰ?
ਪਹਿਲਾਂ ਤਾਂ ਮੰਡੀ 'ਚ, ਪਹਿਲਾਂ ਤਾਂ ਲਹਿਰਾ ਬੇਗਾ ਵੀਰੇ ਮੰਡੀ 'ਚ ਬੈਠੇ ਆ ਆਪਾਂ।
ਹਾਂਜੀ,
ਵੱਧ ਤੋਂ ਵੱਧ ਵੀਰ ਮੇਰੇ ਲਹਿਰਾ ਬੇਗਾ ਹਰ ਸ਼ਨੀਵਾਰ ਸੋਮਵਾਰ ਨੂੰ ਮੰਡੀ ਲੱਗਦੀ ਆ, ਪਹੁੰਚਿਆ ਕਰੋ।
ਸੋਮਵਾਰ ਨੂੰ।
ਹਰ ਸੋਮਵਾਰ ਨੂੰ ਰੋਡ ਦੇ ਉੱਤੇ ਮੰਡੀ ਆ ਵੀਰੇ।
ਹਾਂਜੀ,
ਪਹਿਲਾਂ ਤਾਂ ਤੂੰ ਐ ਇੱਧਰ ਕੈਮਰਾਮੈਨ ਨੂੰ ਕਹੂੰਗਾ ਵੀ ਮੰਡਲੀ ਤੇ ਮਾਰ, ਇੰਨੀ ਇਕੱਠੀ ਮੰਡਲੀ, ਮਹਿਫਲ, ਪੁਰਾਣੇ ਖੁੰਡ ਬੁੜੇ ਜਿਹਨਾਂ ਨੂੰ ਕਹਿੰਦੇ ਨੇ ਸਟਾਰ,
ਮਹਿਫਲ।
ਹੂੰ,
ਕਦੇ ਦੇਖੇ ਨੇ ਇਕੱਠੇ ਐ ਬੈਠੇ ਮੰਡੀਆਂ 'ਚ ਖਾਸ ਕਰਕੇ ਕਾਲੇ
ਸਹੀ ਗੱਲ। ਇੱਥੇ ਹੀ ਬਹਿੰਦੇ ਨੇ ਆ ਕੇ।
ਨਹੀਂ ਪੈਂਦੇ ਬਾਈ, ਨਹੀਂ।
ਵੀਰੇ? ਉਰੇ ਆ ਕੇ ਸਾਨੂੰ ਪਤਾ ਨਹੀਂ ਕੀ ਗੱਲ ਆ, ਸਾਨੂੰ ਖਰੀਦਣ ਦਾ ਜਾਂ ਵੇਚਣ ਦਾ ਮਤਲਬ ਹੀ ਹੈ ਨਹੀਂ, ਸਾਨੂੰ ਸਕੂਨ ਮਿਲਦਾ।
ਸਕੂਨ ਮਿਲਦਾ।
ਆ ਸਾਡੇ ਭਾਈ ਬੈਠੇ ਨੇ, ਅਸੀਂ ਤਾਂ ਘਰੋਂ ਚੱਲਦੇ ਆ 4 ਵਜੇ, ਕਿਉਂਕਿ ਪਟਿਆਲੇ ਕੋਲੋਂ ਚੱਲਦੇ ਆ ਐਨ।
ਹੂੰ
ਸਾਨੂੰ ਕੋਈ ਵੇਚਣ ਦਾ ਨਹੀਂ, ਅਸੀਂ ਆਪਦੇ ਬਾੜੇ ਦੇ ਲਵੇ ਨਹੀਂ ਜਾਂਦੇ, ਸਾਨੂੰ ਕੋਈ ਖਰੀਦਣ ਦਾ ਨਹੀਂ, ਪਰ ਇਹ ਆ ਵੀ ਉਰੇ ਆ ਕੇ ਸਕੂਨ ਮਿਲ ਜਾਂਦਾ ਜ਼ਿੰਦਗੀ ਦਾ। ਵੀ ਐਂ ਤੁਰੇ ਫਿਰਦੇ ਤਾਂ ਹਰ ਹੋਰ ਮੰਡੀਆਂ ਤੇ ਦੇਖ ਲਈ ਗਿੱਟੇ ਵਿੰਗੇ ਹੋ ਜਾਂਦੇ ਨੇ ਫਿਰਦਿਆਂ ਦੇ।
ਹੂੰ,
ਸਹੀ ਗੱਲ ਹੈ, ਸਹੀ ਗੱਲ ਹੈ।
ਸਹੀ ਗੱਲ ਹੈ।
ਹੁਣ ਆ ਜਾਈਏ ਆਪਾਂ ਸੌਦੇ ਤੇ।
ਹਾਂਜੀ,
ਹੁਣ ਕਾਲੇ ਬਾਈ ਤਾਂ 65,000 ਮੰਗ ਤਾਂ ਲਿਆ, ਮੈਨੂੰ ਐਂ ਤਾਂ ਦੱਸ ਦੇ ਵੀ ਉਹ ਹੁੰਦਾ ਕਿੰਨਾ?
ਉਹ 60 ਤੇ 5 ਹੁੰਦਾ ਜੀ, ਛੀਕੇ ਦਾ 5 ਨਾਲ ਦੋਨਾਂ ਨਾਲ 65 ਬਣਦਾ।
ਹਾਂ,
ਉਹਦਾ ਬੱਕੇ ਲੈ ਕੇ ਜੋ ਪਤਾ ਲੱਗ ਤੇ ਜੇ 7 ਚੋਂ 5 ਕੱਢ ਦਈਏ ਫੇਰ ਵੀ ਓਨਾ ਹੀ ਹੋ ਜਾਂਦਾ ਹੈ।
ਅੱਛਾ, ਜੇ 5 ਚੋਂ 7 ਕੱਢ ਦਈਏ
ਹੈਂ?
ਫਿਰ ਗੇਰ ਅੜ ਜਾਂਦਾ।
ਫਿਰ ਉਲਟ ਹੋ ਜੂਗਾ। ਨਹੀਂ
ਉਹ ਹੋਰ ਗੱਲ ਹੁੰਦੀ ਹੈ।
ਫਿਰ ਮੈਂ ਪਹਾੜੇ ਪੜਨ ਲੱਗ ਗਿਆ, ਖਾਣ ਗਰਾਰੀ ਵੱਡੀ ਬਾਜੂ, ਮੇਰੀ ਫਾਰਸੀ ਬਾਹਰਲੀ ਕਰੀ ਹੋਈ ਆ।
ਨਹੀਂ ਫਿਰ
ਬਾਹਰਲੀ
ਹੈ
5 7 12 ਵਿੱਚੋਂ ਕੱਢ ਦੇ
ਕੈਨੇਡਾ ਵਾਲੀ।
ਹਾਂ ਹੈ
17, ਵਿੱਚ ਜੋੜ ਦੇ 49, ਵਿੱਚੋਂ ਕੱਢ ਦੇ 56, ਕੱਢੀ ਚੱਲ।
ਠੀਕ ਆ।
ਲੈ ਹੁਣ ਚੱਲ।
ਕਾਲੇ, I ask you how much your bakri, you tell me now. I talk to you English only. Why you smile ਚਰਨੇ?
ਕਰ ਲਓ ਅਸੀਂ ਮਜ਼ਾਕ।
ਹੈ
ਚਲੋ ਹੁਣ ਕੰਮ ਦੀ ਗੱਲ ਕਰੋ।
ਕਹਿੰਦਾ ਬਹੁਤ ਸੋਹਣਾ ਆਦਾ।
ਮੈਂ ਕਿਹਾ ਬਾਲਾ ਸਾਡਾ ਸੋਹਣਾ ਭਾਈ ਆ ਸਾਡਾ। ਚੱਲ ਹੁਣ
ਕੀ ਲਾਉਣਾ ਮੇਜਰ?
ਸ਼ੁਰੂਆਤ ਇਹ ਆ ਜੀ, ਚਰਨੇ ਵੀਰ ਨੇ ਕਹਿਤਾ 25,000 ਰੁਪਈਆ।
ਹਾਂਜੀ, ਚਰਨ ਨੇ ਕਹਿਤਾ।
ਹਾਂ, ਆਪਾਂ ਚਰਨੇ ਦੀ ਗੱਲ ਨਹੀਂ ਉਲਟਾਉਂਦੇ।
ਆਹ ਬੱਕਰੀ ਦਾ ਜੀ
ਠੀਕ ਹੈ, ਲੈਂਦਾ ਕੌਣ ਆ ਬੱਕਰੀ?
ਹਾਂਜੀ,
ਇਹ ਚਰਨੇ ਨੇ ਤਾਂ ਆਪ ਦੇਣੀਆਂ ਬੱਕਰੀਆਂ ਦਾ ਰੇਟ ਲਾਤਾ।
ਹਾਂ
ਇਹ ਕਾਲੇ ਮਹਾਰਾਜ ਵਾਲੇ ਕੋਲੇ ਆ ਬੱਕਰੀ।
ਚੱਲ ਨਹੀਂ, ਮੈਂ 50
ਮੇਰੀ ਗੱਲ ਸੁਣੋ ਜੀ।
ਮੇਜਰਾ, ਉਹ ਤੇ ਆਈ ਆਪਾਂ ਹੁਣ।
ਹਾਂ, ਹੁਣ ਬੋਲੋ ਜੀ, ਬੋਲੋ ਜੀ।
ਦੱਸੋ ਜੀ, ਤੁਸੀਂ ਦੱਸਣਾ।
ਆਪਾਂ ਦੱਸਤਾ ਜੀ 25,000।
ਨਹੀਂ ਬਾਈ, 25,000 ਕੋਈ ਗੱਲ ਨਹੀਂ।
25 ਕਿੰਨਾ ਹੁੰਦਾ?
65 ਛੱਡ ਕੇ ਦੱਸੋ ਕਿੰਨੀ ਵੇਚਣੀ ਯਾਰ, ਉਹ ਗੱਲ ਕਰੋ।
60,000 ਦੀ ਬੱਕਰੀ ਦੇ ਦਾਂਗੇ।
ਨਹੀਂ ਹੁੰਦੀ ਜੀ।
60,000 ਦੀ ਕਹਿਤਾ। ਬੱਕਰੀ ਦਿਖਾ ਦੇ ਇੱਕ ਵਾਰੀ ਫੇਰ।
ਝਾੜ ਰਹੀ ਉਹ ਤਾਂ ਪਿੰਡੇ।
ਇਹ ਬੱਕਰੀ ਹੈ ਬਈ,
ਸਾਰਾ ਕੁਝ ਛੱਡ ਕੇ ਨਾ ਤੂੰ ਬੋਲ।
ਤੰਦਰੁਸਤ ਬੱਕਰੀ ਆ, ਝਾੜਦੀ ਆ ਬਾਈ। ਸਾਰਾ ਕੁਛ ਤਾਂ ਐਂ ਕਹਿਣਾ, ਪੱਕਾ ਮੁੱਲ।
40 ਤੋਂ ਥੱਲੇ ਆ
ਨਹੀਂ ਵੀਰਾ, 40 ਤੋਂ ਥੱਲੇ ਨਹੀਂ ਹੁੰਦੀ।
ਜੇ ਬੱਕਰੀ ਦੇਣੀ ਆ। ਕਿਉਂ ਵੀ ਚਰਨੇ ਬਾਈ?
ਨਹੀਂ ਨਹੀਂ ਨਹੀਂ,
ਫੰਡਰ ਬੱਕਰੀ ਕੋਈ ਇਹਦੇ 'ਚ ਅਸੀਂ ਕੁਝ ਨਹੀਂ ਮੰਨ ਕੇ ਲੈਂਦੇ ਗੱਗੀ।
ਨਹੀਂ ਫੰਡਰ ਆਪਾਂ ਐਵੇਂ ਆਪਾਂ ਗੱਬਣ ਕਹਿ ਕੇ ਦੇ ਦਈਏ ਤੇ ਬੱਕਰੀ ਸਾਂਭਰੀ ਜਾਂਦੀ ਹੈ ਕਿ ਨਹੀਂ?
ਅਸੀਂ ਪੂੰਛ ਉਹ ਯਾਰ ਸਾਨੂੰ ਜੇ ਅਸੀਂ ਲੋਕਾਂ ਦੀਆਂ ਬੱਕਰੀਆਂ ਪਾਸ ਕਰ ਸਕਦੇ ਆ, ਜਿਹੜੀ ਅਸੀਂ ਆਪ ਖੁਦ ਲੈਂਦੇ ਆ, ਉਹ ਕਿਵੇਂ ਅਸੀਂ ਲੈ ਲਾਂਗੇ?
ਸਹੀ ਗੱਲ ਹੈ ਜੀ, ਸਹੀ ਗੱਲ ਆ।
ਉਹ ਅਸੀਂ ਫੰਡਰ ਕਰਕੇ ਲਵਾਂਗੇ। ਕਾਲੇ ਬਾਈ ਦੇਖ, ਇਹ ਗੱਲਾਂ ਦਾ ਗੁੱਸਾ ਨਹੀਂ। ਜਿਹੜੀ ਮੈਂ ਲੋਕਾਂ ਨੂੰ ਕਹਿ ਸਕਦਾ ਵੀ ਇਹ ਮੈਂ ਚੈੱਕ ਕਰ ਦੂੰ ਵੀ ਤੇਰੀ ਗੱਭਣ ਆ ਕਿ ਫੰਡਰ ਆ, ਮੈਂ ਦੱਸ ਰਿਹਾ ਹਰ ਇੱਕ ਵੀਡੀਓ ਦੇ ਵਿੱਚ ਲੋਕਾਂ ਨੂੰ ਕਹਿਣਾ ਵੀ ਸੁਚੇਤ ਹੋਵੋ ਭਾਈ, ਨਵੇਂ ਬੰਦੇ ਜਿੰਨੇ ਮੇਰੇ ਨਾਲ ਜੁੜਦੇ ਨੇ ਵੀ ਸੁਚੇਤ ਹੋਵੋ।
ਨਹੀਂ, ਆਪਾਂ ਵੀ ਫੰਡਰ ਕਹਿ ਕੇ। ਹੂੰ ਹੂੰ ਹੂੰ
ਹੁਣ ਮੈਂ ਇਹ ਬੱਕਰੀ ਨੂੰ ਬਾਈ ਗੱਭਣ ਮੰਨ ਕੇ ਨਹੀਂ ਲੈਂਦਾ ਕਾਲੇ, ਮੈਂ ਫੰਡਰ ਮੰਨ ਕੇ ਲਾਉਂ,
ਹੂੰ ਫੰਡਰ ਆ ਵੀਰੇ, ਫੰਡਰ ਆਪਾਂ ਕਹਿ ਕੇ ਫੰਡਰ ਦੇਵਾਂਗੇ,
ਸਹੀ ਗੱਲ ਆ ਜੀ, ਸਹੀ ਗੱਲ ਆ। ਹੈ ਹੀ ਫੰਡਰ।
ਠੀਕ ਆ। ਹੁਣ ਤੂੰ ਵੀ ਇਹੀ ਗੱਲ ਕਹਿਣਾ ਵੀ ਮੈਂ ਫੰਡਰ ਕਰਕੇ ਦਊਂਗਾ। ਅੱਗੇ ਸਾਡੇ ਕਰਮ ਨੇ, ਰਹਿਣਾ ਨਾ ਰਹਿਣਾ ਉਹ ਸਾਡੀ ਸਿਰਦਰਦੀ ਆ, ਤੇਰਾ ਕੋਈ ਲਾਂਭਾ ਨਹੀਂ।
ਫੰਡਰ ਕਰਕੇ। ਹਾਂ ਹਾਂ। ਹੂੰ ਹੂੰ
ਤੂੰ ਇੱਕੋ ਹੀ ਗੱਲ ਮੁਕਾ ਦੇ ਵੀ ਮੈਂ ਇੰਨੇ ਹੀ ਦੇਣੀ ਆ, ਸਾਰਾ ਕੁਝ ਛੱਡ ਕੇ।
ਬਸ ਤੁਸੀਂ ਕਹਿਣਾ ਜੀ, ਤੁਸੀਂ ਕਹਿਣਾ ਪੱਕਾ ਮੁੱਲ ਲਾਓ।
ਬਸ 40 ਤੋਂ ਥੱਲੇ ਆ ਜਾ, ਫਿਰ ਅਸੀਂ ਕਹਾਂਗੇ।
ਨਹੀਂ, 40 ਤੋਂ ਨਹੀਂ, ਇਹ ਨਹੀਂ, ਇੱਥੇ ਨਹੀਂ ਹੋਣੀ ਬੱਕਰੀ ਬਾਈ, ਨਹੀਂ ਹੋਣੀ।
ਹੈਂ, ਕਿੰਨੇ ਦੀ ਹੋਊ ਫਿਰ?
ਫਿਰ ਕਿੰਨੇ ਦੀ ਹੋਣੀ ਆ ਉਹ ਦੱਸ ਦੇ।
ਨਹੀਂ, ਕੋਈ 5-400 ਘੱਟ ਹੋਊ, ਬਾਹਲਾ ਨਹੀਂ
ਜੈਸ ਨੋ।
ਨਹੀਂ, 5
ਫਰਕ, ਬਾਹਲਾ ਫਰਕ।
60 ਤੋਂ 5-400 ਹੀ ਘੱਟ
ਹਾਂਜੀ, ਲਾਈ ਜਾਂਦੇ ਜੀ ਮੁੱਲ, ਮੈਨੂੰ ਬੱਕਰੀ ਦਾ ਲੱਗੀ ਜਾਂਦਾ।
ਨਹੀਂ ਲੱਗਦੇ, ਮੁੱਲ ਤਾਂ ਲੱਗਦੇ ਨੇ।
ਲੱਗਣ ਨੂੰ ਤਾਂ ਬਾਈ ਜਿੰਨਾ ਟਾਈਮ ਇਹ ਵਿਕਦੀ ਨਹੀਂ, ਬਹੁਤ ਕੁਝ ਲੱਗੂ।
ਹਾਂ
ਨਹੀਂ, ਲਾਈ ਜਾਂਦਾ, ਬਸ ਨੇੜੇ ਹੀ ਆ ਕਹਾਣੀ ਬੱਕਰੀ ਦੀ, ਹੋਇਆ ਹੀ ਪਿਆ ਕੰਮ।
ਮੈਂ ਤੁਹਾਨੂੰ ਦੱਸਦਾ ਗੱਲ, ਜੇ ਤੁਸੀਂ ਸੋਚੋ ਵੀ ਵਪਾਰ ਲੈਣ ਚ ਅਸੀਂ ਕਰਨਾ ਹੈ ਨਹੀਂ, ਅਸੀਂ ਘਰੇ ਖੜਾਉਣ ਵਾਸਤੇ ਲੈਣੀ ਆ,
ਇਹ ਉਹਦਾ ਠੀਕ ਆ।
ਠੀਕ ਆ। ਚਲੋ ਵੀ ਸਾਡੇ ਕੋਲੇ ਬਰੀਡਰ ਹੈਗੇ ਨੇ, ਚਲੋ ਸਾਡਾ ਸਿਸਟਮ ਹੈਗਾ ਵੀ ਚੱਲ ਬੱਕਰੀ ਖੜ ਜੂਗੀ ਵੀ ਸਾਂਭ ਲਾਂਗੇ।
ਹੂੰ ਹੂੰ ਹੂੰ
ਬੱਕਰੀ ਦਾ ਖੜਨ ਵਾਲੀ ਆ ਫਰਾਉ।
ਕਿਉਂ? ਕਾਰਨ ਕੀ ਆ, ਅਸੀਂ ਕਹਿੰਦੇ ਆ ਵੀ ਚਲੋ ਬੱਕਰੀਆਂ ਸਾਂਭ ਲਓ, ਜੇ ਸਾਂਭੀਆਂ ਜਾਂਦੀਆਂ ਨੇ ਵੀ ਸਾਂਭ ਲਾਂਗੇ। ਬੋਲੋ ਜੀ।
ਮੈਂ ਤਾਂ ਬੋਲਤਾ ਜੀ ਬੜਾ ਦੂਰੋਂ।
35,000 ਦੀ ਬੱਕਰੀ ਦਓ ਜੀ।
ਨਾ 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 ਮੇਜਰਾ,
ਸਿੱਧੀ 10,000 ਰੁਪਏ ਉੱਪਰ ਹੋ ਗਿਆ।
ਬੋਲ। ਕੋਈ ਕਸਾਈਆਂ ਵਾਲਾ ਕੰਮ ਨਹੀਂ, ਕੋਈ 1000 ਲੈ ਲਾ, ਕੋਈ 5 ਲੈ ਲਾ, ਕੋਈ 2 ਲੈ ਲਾ ਗੱਗੀ।
ਉਹ ਤਾਂ ਠੀਕ ਹੈ।
35 ਲਾਤਾ ਨਾ ਸਿੱਧਾ
ਸਹੀ ਹੈ ਗੱਲ।
ਹਾਂਜੀ,
ਹੀ।
ਹਾਂਜੀ,
ਪਾ ਕਾਲਿਆ ਰਾਤ ਤੂੰ ਵੀ
ਠੀਕ ਲਾਇਆ ਮੁੱਲ ਉਹਨੇ ਆਪਣੇ ਹਿਸਾਬ ਨਾਲ ਵੇਚਣੀ ਹੈ
ਨਹੀਂ ਬਾਈ,
ਗੱਲ ਕਹਾਣੀ
ਜੀ।
ਨਾ
ਕਹਿ ਕੋਈ ਜਾਇਜ਼
ਕਹਿ ਕੋਈ
ਨਾ ਨਾ, ਨਹੀਂ, ਮੈਂ ਕਿਹਾ ਨਾ ਨਾ ਸਾਮ ਨਹੀਂ ਨਹੀਂ ਬਾਬਾ ਸਾਮੀ, ਪਤਾ ਕੀ ਆ ਬਾਬਾ, ਮੇਰੀ ਗੱਲ ਸੁਣ ਇੱਕ ਮਿੰਟ।
ਜਾਇਜ਼ ਗੱਲ ਕਹਿ ਤੂੰ ਵੀ ਕਾਲੇ, ਐ ਨੀ ਨਾ ਸੌਦੇ ਬਣਦੇ ਹੁੰਦੇ ਤੂੰ ਯਾਰ, ਤੂੰ ਸਮਝਦਾਰ ਐ ਤੂੰ।
ਐਵੇਂ 75 ਮੰਗ ਲਾ, 80 ਮੰਗ ਲਾ, ਉਹਦਾ ਕੀ ਫਾਇਦਾ? ਆਪਾਂ ਸਾਮ ਆਇਆ ਮੁੱਲ ਕਰਿਆ ਵੇਚਣ ਵਾਲਾ, ਵੇਚਣੀ ਆ ਬੱਕਰੀ ਆਪਦੀ ਵੀ ਮੈਂ।
ਨਹੀਂ ਉਹ ਤਾਂ ਤੇਰਾ ਧਾਣਾ, ਚਾਹੇ ਤੂੰ 2 ਲੱਖ ਮੰਗ, ਉਹ ਨਹੀਂ
ਮੈਨੂੰ ਇੱਧਰ ਨੂੰ ਕੈਮਰਾਮੈਨ ਇੱਧਰ ਨੂੰ ਘੁਮਾਓ, ਸਾਰੀ ਕਮੇਟੀ ਬੈਠੀ ਆ ਸਾਡੀ, ਮੇਨ ਪੁਰਾਣੇ ਬੰਦੇ ਵਿੱਚ ਬੈਠਣੇ। ਤੁਸੀਂ ਮੈਨੂੰ ਐਂ ਦੱਸੋ ਵੀ ਆਪਾਂ ਚਰਨੇ ਬਾਈ ਮੁੱਲ ਘੱਟ ਲਾਇਆ ਗੱਗੀ, ਕਿਉਂ ਬਾਈ? ਕੱਲ ਨੂੰ ਮੈਂ ਇਹ ਬੱਕਰੀ ਆ ਐਗਜ਼ਾਮਪਲ, ਜੇ ਕੋਈ ਹੋਰ ਬੱਕਰੀਆਂ ਨੇ, ਆਪਾਂ ਕਹਿੰਦੇ ਅਗਲਾ ਕਹਿੰਦਾ ਫੰਡਰ ਬੱਕਰੀ ਤੇ ਬਾਈ 35,000 ਰੁਪਈਆ।
ਫੰਡਰ ਦੀ ਜਗ੍ਹਾ ਖਾਲੀ ਕਹਦੇ ਕਰੋ,
ਖਾਲੀ ਕਹਿ ਲਓ, ਖਾਲੀ ਬੱਕਰੀ ਲਾ ਲਓ, ਚਲੋ ਖਾਲੀ ਬੱਕਰੀ ਆ, ਆਪਾਂ ਕਹਿ ਦੋ ਅਗਲਾ ਕੋਈ 35,000 ਰੁਪਈਆ ਬਾਈ।
ਫੰਡਰ ਲੱਖ ਜੇ ਬੁਰਾ ਹੈ।
ਠੀਕ ਹੈ ਬਾਈ।
ਯਾਰ ਬਾਈ
ਕਾਲਿਆ ਪਾ ਕੋਈ ਕਹਾਣੀ
ਨਹੀਂ ਬਾਈ,
ਕਾਲੇ ਹੱਲ ਤੂੰ ਵੀ ਬਾਈ, ਕਾਲੇ ਤੂੰ ਵੀ
ਪਾ ਦੇ ਕੋਈ ਨੇੜੇ ਜੇ ਗੱਲਬਾਤ।
ਨੇੜੇ
ਹੱਲ ਪੰਜ
ਨਹੀਂ, ਹਲ ਕੋਈ 2
ਲਾ ਦੇ
ਹੁਣ ਗੱਲ ਪਾ
ਘੱਟ 60 ਦੀ ਲੈ।
ਤੂੰ ਬਾਲੀਆਂ ਗੱਲਾਂ ਨਾ ਕਰ, ਤੂੰ ਦੱਸ ਦੇ ਕਿਉਂ ਵੀ ਗੱਗੂ, ਨਾਲੇ ਵੀਡੀਓ ਵੀ ਬਾਹਲੀ ਲੰਬੀ ਹੋ ਰਹੀ ਆ, ਤੂੰ ਦੱਸ ਦੇ।
ਨਹੀਂ, ਉਹ ਤਾਂ ਚਲੋ ਕੋਈ ਨੀ, ਵਿੱਚੋਂ ਸ਼ਾਰਟ ਕੱਟਿਆ ਜਾਊਗਾ, ਪਰ ਪਤਾ ਕੀ ਨਹੀਂ ਮੇਜਰ, ਨਹੀਂ ਕਹਾਣੀ, ਨਹੀਂ
ਚਲੋ ਉਹ ਤਾਂ ਜਿਹੜਾ ਕੁਝ ਵੀ ਹੋਊ ਹੋਊਗਾ, ਤੂੰ ਮੈਨੂੰ ਰਸਤਾ ਦੇ ਦੇ।
ਤੂੰ ਐ
ਹਾਂਜੀ,
ਕਹਾਣੀ ਦੂਰ ਦੀ ਆ, ਕਹਾਣੀ ਦੂਰ ਦੀ ਆ।
ਰਸਤਾ ਪਾ ਗੱਲ ਸੁਣ ਉਹ ਕਾਲੇ, ਕਾਲੇ
ਇੱਕ ਮਿੰਟ ਪੁੱਤ, ਇੱਕ ਮਿੰਟ
ਖੜ ਜਾ ਵੀਰੇ।
ਤੂੰ ਐ ਦੱਸ ਦੇ ਵੀ ਆਪਾਂ ਵੀ ਏਦੂ ਘੱਟ ਵੇਚਣੀ ਨਹੀਂ, ਘਰੇ ਲਿਜਾਣੀ ਰੱਖਣੀ ਮਨਜ਼ੂਰ, ਤੇਰਾ ਧਾਨਾ ਯਾਰ, ਇਹ ਚ ਕਿਹੜੀ ਗੱਲ ਹੈ?
ਨਹੀਂ ਘਰੇ ਰੱਖ, ਨਹੀਂ ਆਪਾਂ ਇਦੋਂ ਘੱਟ ਨਹੀਂ, ਇਦੋਂ ਘੱਟ ਨਹੀਂ ਦਿੰਦੇ।
ਬੋਲ।
ਉਸ ਭਾਈ ਗੱਗੀ।
ਨਹੀਂ ਨਹੀਂ, ਆਪਾਂ ਨੂੰ
ਬੰਦਾ ਪਾਓ ਵਿੱਚ ਫੇਰ ਗੱਲ।
ਲਾ ਕੋਈ ਨੇੜੇ।
ਗਾਹਾਂ ਟੱਪਣਾ ਪਊ ਫੇਰ ਬੱਕਰੀ ਹੂ।
ਕਿੰਨੇ ਤੋਂ? 50 ਤੋਂ।
ਹਾਂਜੀ, ਜੇ ਦੂਜੇ ਪਾਸੇ ਪਾਲੇ ਨੂੰ ਹੱਥ ਲੱਗਦਾ ਤਾਂ ਉਹ ਪਾਸੇ ਤੇ ਨਹੀਂ ਬੈਕ ਮੋੜ ਮਿਸ ਮਾਰ ਕੇ।
ਇਹਦੇ ਦਿਲ ਦੀ ਮੈਂ ਦੱਸਦਾ, ਇਹ ਕਰਦਾ ਝਾਕ 55 ਦੀ।
ਹਾਂਜੀ।
ਤੇ ਮੇਜਰ ਸਿੰਘ ਜੀ ਸਾਡੇ ਜਿਹੜੇ ਬੈਠੇ ਹੈਗੇ, ਇਹ ਝਾਕ ਕਰਦੇ 40 ਦੀ।
ਇਹ ਚਾਹ ਕਰਦੇ ਨੇ 40,000। 40 ਦੀ।
ਗੱਲ ਬਣਦੀ 20 ਦੀ ਨਹੀਂ।
ਚੱਲ ਖਾਨ, ਤੈਂ 40 ਕਹਿਤਾ, 40 ਦੀ ਆਉਣ ਦੇ।
ਚੱਲ।
ਲੈ ਬਈ 15 ਪਾਤਾ ਸਿੱਧੇ ਹੀ।
ਆਪਾਂ ਤਾਂ ਦਿਲਾਂ ਦੀ ਬੁੱਝੀ ਆ ਤੁਹਾਡੇ ਦੋਨਾਂ ਦੀ।
ਚੱਲ ਤੇਰੇ ਦਿਲ ਦੀ ਪੂਜੀ ਆ, ਤੂੰ 40 ਦੀ ਆਉਣ ਦੇ।
ਯਾਰ ਬਹੁਤ ਵੱਡੀ ਆ ਗੱਡੀ ਦੀ। ਹਾਂ ਭਾਈ,
ਨਹੀਂ ਹੋਣਾ
ਹੋਊ ਕਿੱਥੇ?
ਦਿਨ ਦਾ ਬਾਹਰ ਹੋਊ, ਉੱਥੇ ਹੀ ਜਿਹੜਾ ਬਾਬਾ ਕਹਿੰਦਾ ਉੱਥੇ ਹੋਊ।
ਤੂੰ ਵੀ ਕਹਿ ਹੁਣ, ਕਹਿ ਕੇ ਮੁੜ।
ਨਹੀਂ ਹੁੰਦੀ ਵੀਰੇ ਉੱਥੇ।
ਉੱਥੇ ਜਾਣੀ ਨਹੀਂ।
ਹਾਂ ਨਹੀਂ ਫਿਰ ਬਾਬਾ ਮੇਰੀ ਵਿਕੀ ਖੜੀ ਉਹਨੇ ਦੀ ਤਾਂ
ਮੈਂ ਤੈਨੂੰ ਦੱਸਦਾ ਕਾਲੇ, ਦੇਖ ਉਹ ਕਾਲੇ, ਮੇਰੀ ਇੱਧਰ ਧਿਆਨ ਦੇ, ਤੂੰ ਸਾਡਾ ਦੁਸ਼ਮਣ ਨਹੀਂ, ਤੇਰਾ ਵਿਕਦਾ, ਤੂੰ ਸਾਡਾ ਦੁਸ਼ਮਣ ਨਹੀਂ।
ਫਿਰ ਵਧੀਆ ਗੱਲ ਹੈ।
ਤੇਰੇ 2 ਰੁਪਈਏ ਵੱਧ ਵੱਟੇ ਜਾਂਦੇ ਨੇ, ਸਾਨੂੰ ਕੋਈ ਗੁੱਸਾ ਨਹੀਂ।
ਹਾਂ, ਸਹੀ ਗੱਲ ਹੈ।
40 ਲਾਤਾ ਬਾਈ।
ਠੀਕ ਆ, ਤੈਨੂੰ ਪੁੱਗਦੀ ਆ।
ਨਹੀਂ ਦੂਰ ਨਹੀਂ ਮੈਂ ਤਾਂ
ਚਲੋ ਜੀ ਫਿਰ ਇਹ ਸਾਡਾ ਸੌਦਾ ਹੋ ਨਹੀਂ ਸਕਿਆ ਭਾਈ, ਸੌਰੀ।
ਹਾਂ, 40 ਲੱਗ ਗਿਆ
40 ਲਾ ਕੇ ਅਸੀਂ
ਬੱਕਰੀ ਦਿਖਾ ਦਿਓ ਜੀ ਇੱਕ ਵਾਰੀ ਫਿਰ।
ਮੇਜਰ ਬਾਈ ਨੇ ਲਾ।
ਗਾਹਾਂ ਗਾਹਾਂ ਅਸੀਂ ਪਾਲੇ ਤੋਂ ਗਾਹਾਂ ਗਏ ਨਹੀਂ,
ਬੱਕਰੀ ਹੋਰ ਦਿਖਾ ਦੇ। ਖਾਨ ਬੋਲ ਯਾਰ ਤੂੰ, ਤੇਰੇ ਬੋਲੇ
ਉਰੀ ਮੁੜਿਆ ਅਸੀਂ।
ਬੋਲ ਲੈ।
ਬਿਨਾ ਮੈਨੂੰ ਲੱਗਦਾ ਹੋਣੀ ਨਹੀਂ ਇਹ।
ਨਹੀਂ, ਇਦੋਂ ਗਾਹਾਂ ਹੋਣੀ ਨਹੀਂ ਤਰਸੇਮ
40 ਪਲੱਸ 41 41 41।
ਮੈਨੂੰ ਪਤਾ ਹੈ, ਮੈਨੂੰ ਪਤਾ ਨਹੀਂ ਹੁਣ।
ਨਾ, ਇਦੋਂ ਉੱਤੇ ਗਾਹਾਂ ਹੋਣਾ ਨਹੀਂ ਕੰਮ।
ਨਹੀਂ, ਵੇਚਣੀ ਵੀ ਨੇ ਕਾਲੇ ਦੀ ਵਿਕਦੀ ਆ।
ਨਹੀਂ ਵੇਚ ਬਾਈ ਜੀ, ਵੇਚਣ ਵਾਲੇ ਪਾਸੇ ਤਾਂ ਬੱਕਰੀ ਜਾਂਦੀ ਕੋਈ ਨਹੀਂ।
ਇਹ ਤਾਂ ਰੱਖਣ ਵਾਲੇ ਪਾਸੇ।
ਇਹਦਾ ਜਿਹੜਾ ਵੀ ਮੇਰੀ ਗੱਲ ਸੁਣ, ਇਹ ਨਹੀਂ ਚਾਹੇ ਮੇਜਰ ਲੈ ਜੇ ਚਾਹੇ ਕੋਈ ਹੋਰ ਲੈ ਜੇ, ਬੱਕਰੀ ਦਾ ਰੱਖਣ ਵਾਲਾ ਬੰਦਾ ਹੀ ਲੈ ਕੇ ਜਾਓ।
ਚਰਨੇ ਬਾਈ, ਤੈਨੂੰ ਮੈਂ ਦੱਸ,
ਬਸ ਚੱਕਰ ਇਹ ਆ,
ਚਰਨੇ ਤੈਨੂੰ ਮੈਂ ਇੱਕ ਗੱਲ ਦੱਸਦਾ ਬਾਈ, ਵੇਚਣ ਵਾਲੀ ਇਹਦੀ ਮੈਂ ਕੁਛ ਕਹਿ ਕੇ ਕਿਸੇ ਨੂੰ ਕੀ ਦਊਂਗਾ?
ਠੀਕ ਹੈ, ਜਿਹਨੇ ਘਰੇ ਰੋਕਣੀ ਆ ਉਹੀ ਪੈਸੇ ਲਾਓ।
ਮੈਨੂੰ ਇਹ ਗੱਲ ਦਾ ਜਵਾਬ, ਜਿਹਨੇ 40,000 ਰੁਪਈਆ ਲਾਉਣਾ ਮੈਂ ਤੋਂ ਅਗਲਾ ਸੱਤੀ ਜਵਾਬ ਸਵਾਲ ਕਰੂਗਾ।
ਇਹਦਾ ਤੁਸੀਂ ਸ਼ੌਂਕ ਪੂਰਾ ਕਰ
ਹਾਂ, ਇਹ ਤਾਂ ਕਰੂਗਾ ਹੀ ਕਰੂਗਾ।
ਕੀ ਕਹਿ ਕੇ ਖਾਨ ਸਾਹਿਬ ਆਪਾਂ ਦਵਾਂਗੇ?
ਬਿਲਕੁਲ ਜੀ, ਬਿਲਕੁਲ ਸਹੀ ਹੈ।
ਜਿਹਦਾ ਚਾਹੇ ਜੀ ਮੱਝ ਸਾਂਭ ਲਈ ਹੋਏ ਜੀ ਬੱਕਰੀ ਸਾਂਭ ਲਈ।
ਬਾਈ ਜੀ ਹੁਣ ਅੱਜ ਤੜਕੇ 60,000 ਦੀ ਬੱਕਰੀ ਵੇਚੀ ਆ।
ਇਹ ਤਾਂ ਹਾਂ ਹੂੰ ਹੂੰ
60 ਦੀ ਆਉਣਾ ਆਉਣਾ ਪਤਾ ਆ ਗਿਆ, ਇੱਕ ਮਿੰਟ ਆ ਗਿਆ। 60,000 ਦੀ ਬੱਕਰੀ ਵੇਚੀ ਤੜਕੇ।
ਹਾਂ।
ਸਾਡੇ ਤੋਂ ਪਹਿਲੇ ਹੀ ਲੁੱਟ ਲਈ ਮੰਡੀ, ਸਾਡੇ ਕੋਲੇ ਕੀ ਰਹਿ ਜਾਂਦਾ ਮੰਡੀ
ਹੋਰ
ਓਏ ਚਰਨੇ, ਕਾਰਨ ਕੀ ਹੈ ਨਾ, ਐ ਐ ਬਾਜਾਂ ਮਾਰ ਮਾਰ ਜੇ ਐ ਭਾਣਜੇ ਜਾਣ ਲੱਗ ਗਏ, ਐ ਨਹੀਂ ਭੱਜੀਦਾ ਹੁੰਦਾ ਮਹਿਫਲ ਛੱਡ
ਤਾਂ ਸਾਲੀ ਤੂੰ ਖਾ ਗਿਆ।
ਨਹੀਂ ਕੋਈ ਨਹੀਂ, ਜਾਣ ਦੇ ਜਾਣ ਦੇ ਜਾਣ ਦੇ, ਕੋਈ ਨੀ।
ਕੇ।
ਉਹ ਮੈਨੂੰ ਤਾਂ ਐ ਸੀ, ਮੈਂ ਕਿਹਾ ਉਹ ਆ ਆਪਣਾ ਦੂਜਾ ਖੜਾ ਉੱਥੇ ਕਿਤੇ, ਉਹ ਤੁਰ ਗਿਆ ਪਤਾ ਹੀ
ਨਹੀਂ, ਮੈਂ ਫਿਰ ਛੱਡ ਕੇ ਨਹੀਂ ਜਾਂਦਾ।
ਹਾਂ, ਤੈਨੂੰ ਮੈਂ ਦੱਸਾਂ, ਇਹ ਐ ਗਾਹਕ ਚਾਰ ਚਫੇਰੇ ਅੱਖ ਰੱਖਦੇ ਨੇ ਚਰਨਿਆ, ਆਪਾਂ ਹੈਗੇ ਆ ਭੋਲੇ ਪੰਛੀ।
ਤਾਂ ਮੈਂ ਪਿੱਛੇ ਹੋ ਗਿਆ ਨਾਲ ਦੀ ਨਾਲ ਹੀ।
ਚੱਲ ਤੁਸੀਂ ਮੇਰੇ ਵਾਲੀਆਂ ਦਾ ਸੌਦਾ ਕਰੋ ਯਾਰ ਫਟਾਫਟ, ਮੈਂ ਚੱਲ।
ਹੁਣ ਇਹਦੇ ਨਾਲ ਨਿਬੇੜੋ ਭਾਈ, ਸਾਡਾ ਤਾਂ ਹੋਰ
ਓਏ ਜੇ ਮੇਰੇ ਕੋਲੇ ਪੈਸੇ ਹੁਣ ਤੂੰ ਦੇਵੇਂਗਾ ਫੇਰ ਹੀ ਲਊ।
ਹੋਣਾ ਨਹੀਂ, ਗੱਲਬਾਤ ਬਣਨੀ ਨਹੀਂ।
ਜੇ ਕੋਈ ਨਾ ਗੱਲਬਾਤ ਵੀਰੇ, ਹੁਣ ਚਰਨੇ ਵਾਲੀ ਦਾ ਸੌਦਾ ਚੱਲੂ।
40,000 ਰੁਪਇਆ ਲਾਤਾ ਬਾਈ। ਚਰਨੇ ਵਾਲੇ ਤਾਂ ਕੋਈ ਗੱਲ ਨਹੀਂ, ਬਾਅਦ ਚ ਕਰਾਂਗੇ,
ਹਾਂ,
ਮੈਂ ਤਾਂ ਦੋਨਾਂ ਦਾ 40 ਕਿਹਾਗਾ ਓਏ।
ਇਹਦੀ ਗੱਲਬਾਤ ਬਣੀ ਨਹੀਂ ਹੈਗੀ। ਦੋਨਾਂ ਚ
ਹਾਂ, ਐਵੇਂ ਦੇਖ ਲਓ ਭਾਈ।
ਬਣਨੀ ਨਹੀਂ ਗੱਲ ਮੇਰੇ ਅੱਗੇ।
ਨਹੀਂ ਵੀਰੇ, ਬਣਨੀ ਨਹੀਂ ਵੀਰੇ।
ਕਿਉਂ ਬਾਈ ਬਣਨੀ ਨਹੀਂ ਹੈਗੀ?
ਨਹੀਂ, ਦੂਰ ਆ
ਨਹੀਂ ਬਣਨੀ ਨਹੀਂ ਬਾਈ।
ਓਏ ਉਹੀ ਕਹਿੰਦਾ
ਤਰਸੇਮ, ਗੱਲ ਪਤਾ ਕੀ
ਥੋੜੀ ਸਿੱਧੀ
ਹਾਂ
ਹੈ ਵੀਰੇ,
ਦੂਰ ਆ।
ਉਹ ਵੇਖਦੀ
ਇੱਕ ਸਾਲ ਇਹ ਸਾਂਭਣੀ ਆ, ਠੀਕ ਆ?
ਹੂੰ
ਇੱਕ ਸਾਲ ਸਾਂਭ ਕੇ ਫੇਰ ਇਹ ਤੋਂ ਗਾਹਾਂ ਜਾ ਕੇ ਆਪਾਂ ਨੇ ਕੁਛ ਦੇਖਣਾਗਾ। ਇਦੋਂ ਤਾਂ ਫਿਰ ਬਾਈ ਆਪਾਂ ਤੈਨੂੰ ਪਤਾ ਗਿਆ ਸਾਹ ਵਾਲੀ ਚੀਜ਼ ਆ
ਠੀਕ ਆ,
ਮਸਤਗੜ੍ਹ ਵਾਲੇ ਸਿੱਧੇ ਹੀ ਮੰਗਦੇ ਊਂ
ਕਰਨੇ ਬਾਈ।
ਚੱਲ ਠੀਕ
ਗੇੜੀ
ਕਿਉਂ ਗੱਗੀ ਬਾਈ, ਸਾਰਾ ਕੁਝ ਦੇਖਣਾ ਪੈਂਦਾ।
ਆ ਫਿਰ, ਤੁਹਾਨੂੰ ਬੱਕਰੀ ਫੇਰ ਦਿਖਾ ਦੇ ਇੱਕ ਵਾਰ ਬਈ। ਆ ਜਾ ਬੱਬੂ।
40,000 ਰੁਪਇਆ ਲਾਤਾ ਬਾਈ। ਫੰਡਰ ਬੱਕਰੀ ਹੈਗੀ, ਠੀਕ ਆ, ਖਾਲੀ ਆ ਬੱਕਰੀ, ਦੇਖ ਸਕਦੇ ਹੋ। ਹਾਈਟ ਹੈਗੀ 41 ਇੰਚ ਦੀ ਹੈ ਨਾ। ਕੁਆਲਿਟੀ ਚੰਗੀ ਹੈ, ਗੱਲ ਕੁਆਲਿਟੀ ਮਾੜੀ ਹੈਗੀ। ਮੇਜਰ ਬਾਈ 40,000 ਰੁਪਇਆ ਲਾਤਾ ਮੇਜਰ ਬਾਈ ਨੇ ਨਾ, ਦੇਖ ਸਕਦੇ ਹੋ ਨਾ। ਕਮੈਂਟ ਕਰਕੇ ਦੱਸੋ ਵੀ 40,000 ਜਾਇਜ਼ ਆ ਜਾਂ ਫਿਰ ਨਹੀਂ ਜਾਇਜ਼ ਆ ਨਾ। ਮੇਜਰ ਬਾਈ ਨੇ ਰੇਟ ਕਿਵੇਂ ਲਾਇਆ ਨਾ, ਰੇਟ ਪੂਰਾ ਲੱਗ ਗਿਆ ਬਾਈ। ਬਾਈ ਆ ਗਿਆ 58,000 ਦਾ, ਬਾਈ ਕਹਿੰਦਾ 55,000 ਤੋਂ ਘੱਟ ਦੇਣੀ ਨਹੀਂ ਹੈਗੀ ਨਾ। ਠੀਕ ਆ ਬਾਈ, ਧੰਨਵਾਦ।